ਹੈਲੋ ਜੀ, ਸਤਿ ਸ੍ਰੀ ਅਕਾਲ। Pind Punjab De channel ਤੁਹਾਡਾ ਸਵਾਗਤ ਹੈ, ਜੀ ਆਇਆਂ ਨੂੰ। ਤੇ ਅੱਜ ਦੀ ਵੀਡੀਓ ਆਪਣੀ ਕੁੱਕਰ ਸਾਫ਼ ਕਰਨ ਦੇ ਲਈ। ਕੁੱਕਰ ਆਪਣਾ ਬਹੁਤ ਜ਼ਿਆਦਾ ਗੰਦਾ ਤੇ ਕਾਲਾ ਕੁੱਕਰ ਹੋਇਆ ਪਿਆ ਸੀ, ਦੇਖੋ, ਤੇ ਆਪਾਂ ਇਹਨੂੰ ਕਰਦੇ ਹਾਂ ਸਾਫ਼ ਤੇ ਬਹੁਤ ਸੌਖਾ ਤਰੀਕਾ ਸਾਫ਼ ਕਰਨ ਦਾ ਦੱਸਾਂਗੇ ਤੇ ਮਿੰਟੋ ਮਿੰਟ ਆਪਣਾ ਕੁੱਕਰ ਹੈ ਜਿਹੜਾ ਸਾਫ਼ ਹੋ ਜਾਊਗਾ ਤੇ ਕੋਈ ਆਪਾਂ ਨੂੰ ਬਾਹਲੀ ਮਿਹਨਤ ਨਹੀਂ ਕਰਨੀ ਪੈਣੀ। ਤੇ ਕੁੱਕਰ ਕਿਉਂਕਿ ਜਦੋਂ ਆਪਾਂ ਇਹ 'ਚ ਦਾਲ ਵਗੈਰਾ ਬਣਾਉਂਦੇ ਆ ਤੇ ਆਪਣਾ ਕਾਲਾ ਹੋ ਜਾਂਦਾ ਤੇ ਬਹੁਤ ਤੇ ਬਹੁਤ ਜ਼ਿਆਦਾ ਇਹ ਗੰਦਾ ਹੋਇਆ ਪਿਆ ਸੀ, ਦੇਖੋ, ਤੇ ਬਹੁਤ ਜ਼ਿਆਦਾ ਕਾਲਾ ਹੋਇਆ ਪਿਆ ਤੇ ਆਪਾਂ ਇਹਨੂੰ ਸਾਫ਼ ਕਰਦੇ ਹਾਂ ਤੇ ਬਹੁਤ ਸੌਖਾ ਤਰੀਕਾ ਸਾਫ਼ ਕਰਨ ਦਾ ਦੱਸਾਂਗੇ। ਤੇ ਵੀਡੀਓ ਸਾਰੀ ਦੇਖਿਆ ਕਰੋ, ਵੀਡੀਓ ਵਧੀਆ ਲੱਗਦੀ ਹੁੰਦੀ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜੋ ਭੈਣ ਭਾਈ ਆਪਾਂ ਨੂੰ ਪਿਆਰੇ ਪਿਆਰੇ ਕਮੈਂਟ ਕਰਦੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you. ਤੇ ਆਪਾਂ ਇਹਨੂੰ ਸਾਫ਼ ਕਰਨ ਦੇ ਲਈ ਇਹ ਆਪਾਂ ਪਾਵਾਂਗੇ ਬੇਕਿੰਗ ਪਾਊਡਰ, ਇੱਕ ਚਮਚਾ ਆਪਾਂ ਇਹਦਾ ਲਵਾਂਗੇ ਬੇਕਿੰਗ ਪਾਊਡਰ ਦਾ। ਲਓ ਜੀ, ਤਾਂ ਆਪਾਂ ਇੱਕ ਚਮਚਾ ਇਹਦਾ ਪਾਉਂਦੇ ਆ। ਲਓ ਜੀ, ਤੇ ਆਪਾਂ ਇੰਨਾ ਕੁ ਚਮਚਾ ਇਹ ਜਿਹੜਾ ਲੈਤਾ, ਊਣਾ ਜਿਹਾ ਚਮਚਾ ਲੈਤਾ ਹੈਗਾ। ਤੇ ਸਾਰੀਆਂ ਚੀਜ਼ਾਂ ਆਪਣੀ ਕਿਚਨ ਦੇ ਵਿੱਚ ਹੀ ਆਪਾਂ ਨੂੰ ਮਿਲ ਜਾਣਗੀਆਂ ਸਾਫ਼ ਕਰਨ ਦੇ ਲਈ। ਜੇ ਆਪਾਂ ਸਿੰਪਲ ਤਰੀਕੇ ਨਾਲ ਸਾਫ਼ ਕਰਦੇ ਹਾਂ ਤਾਂ ਇਹ ਜਿਹੜਾ ਕਾਲਸ ਹੁੰਦੀ ਇਹਦੀ ਲਹਿੰਦੀ ਨਹੀਂ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਇੱਕ ਢੱਕਣ ਚਿੱਟਾ ਵਿਨੇਗਰ। ਲਓ ਜੀ, ਤੀਜਾ ਆਪਾਂ ਪਾਉਂਦੇ ਆਂਗੇ ਇਹ ਆਪਣਾ ਸੂਸੜ, ਜੋ ਆਪਾਂ ਰੋਟੀ ਬਣਾ ਕੇ ਆਪਣਾ ਸੂਸੜ ਹੁੰਦਾ ਜਿਹੜਾ, ਉਹ ਪਾਵਾਂਗੇ। ਇਹਦੇ ਨਾਲ ਬਹੁਤ ਵਧੀਆ ਆਪਣਾ ਕੁੱਕਰ ਹੈ ਜਿਹੜਾ ਸਾਫ਼ ਹੋ ਜਾਊਗਾ। ਜੇ ਆਪਾਂ ਰੋਟੀ ਪਕਾਉਣ ਤੋਂ ਮਗਰੋਂ ਆਪਣਾ ਸੂਸੜ ਹੈ ਜਿਹੜਾ ਆਟੇ ਵਾਲਾ ਬਚਦਾ ਹੁੰਦਾ ਤੇ ਆਪਾਂ ਇਹ ਲਵਾਂਗੇ। ਡੇਢ ਕੁ ਚਮਚਾ ਆਪਾਂ ਇਹ ਲੈ ਲਿਆ। ਤੇ ਇਹ ਆਪਾਂ ਪਾਵਾਂਗੇ ਇਹ 'ਚ ਲਿੰਕਡ ਬਰਤਨ ਸਾਫ਼ ਕਰਨ ਵਾਲਾ, ਤੁਸੀਂ ਨਿੰਬੂ ਵੀ ਲੈ ਸਕਦੇ ਹੋ। ਤੇ ਆਪਣਾ ਕੁੱਕਰ ਇਹਦੇ ਨਾਲ ਬਹੁਤ ਵਧੀਆ ਸਾਫ਼ ਹੋ ਜਾਊਗਾ। ਮਿੰਟੋ ਮਿੰਟ ਆਪਣਾ ਕੁੱਕਰ ਹੈ ਜਿਹੜਾ ਸਾਫ਼ ਹੋ ਜਾਣਾ। ਤੇ ਨੀਚੇ ਤੋਂ ਆਪਣਾ ਕੁੱਕਰ ਜਿਹੜਾ ਬਹੁਤ ਜ਼ਿਆਦਾ ਕਾਲਾ ਹੋਇਆ ਪਿਆ ਸੀ। ਲਓ ਜੀ, ਤੇ ਕੁੱਕਰ ਆਪਣੇ ਮੈਲ ਦੇਖੋ ਕਿੰਨੀ ਗੰਦੀ ਲਹਿ ਰਹੀ ਹੈ, ਕਾਲੀ ਕਾਲੀ ਮੈਲ ਹੈ ਜਿਹੜੀ ਇਹਦੀ ਲਹਿ ਰਹੀ ਹੈ। ਇਹ ਆਪਾਂ ਨੇ ਸਟੀਲ ਬੁਰਸ਼ ਲੈਤਾ ਸੀ ਇਹਨੂੰ ਸਾਫ਼ ਕਰਨ ਦੇ ਲਈ। ਦੇਖੋ ਕਿੰਨੀ ਗੰਦਗੀ ਜਿਹੜੀ ਇਹਦੇ ਅੰਦਰੋਂ ਨਿਕਲ ਰਹੀ ਹੈ। ਜੇ ਆਪਾਂ ਸਿੰਪਲ ਤਰੀਕੇ ਨਾਲ ਸਾਫ਼ ਕਰਾਂਗੇ ਤਾਂ ਆਪਣਾ ਕੁੱਕਰ ਜਿਹੜਾ ਬਿਲਕੁਲ ਸਾਫ਼ ਨਹੀਂ ਹੁੰਦਾ। ਮਿੰਟਾਂ ਦੇ ਹਿਸਾਬ ਨਾਲ ਆਪਣਾ ਕੁੱਕਰ ਜਿਹੜਾ ਸਾਫ਼ ਹੋ ਜਾਊਗਾ। ਤੇ ਆਪਾਂ ਸਟੀਲ ਵਾਲਾ ਬੁਰਸ਼ ਜਿਹੜਾ ਉਹ ਲੈਤਾ ਗਾ।
ਦੇਖੋ, ਕਾਲੀ ਕਾਲੀ ਗੰਦਗੀ ਜਿਹੜੀ ਵੀ ਲਹਿ ਚੁੱਕੀ ਹੈ। ਲਓ ਜੀ, ਤਾਂ ਆਪਾਂ ਬਾਹਰੋਂ ਵੀ ਸਾਫ਼ ਕਰ ਦਿੰਨੇ ਆ। ਕੋਈ ਆਪਾਂ ਨੂੰ ਬਾਹਲੀ ਮਿਹਨਤ ਨਹੀਂ ਕਰਨੀ ਪਈ ਤੇ ਆਪਣੀ ਰਸੋਈ ਦੇ ਵਿੱਚ ਹੀ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਨੂੰ ਮਿਲ ਜਾਂਦੀਆਂ ਨੇ। ਜਦੋਂ ਆਪਾਂ ਇਹ 'ਚ ਦਾਲ ਬਣਾਉਣੇ ਆ ਤਾਂ ਆਪਣਾ ਕੁੱਕਰ ਜਿਹੜਾ ਖਰਾਬ ਹੋ ਜਾਂਦਾ। ਲਓ ਜੀ, ਤੇ ਆਪਾਂ ਹੁਣ ਇਹਨੂੰ ਧੋ ਲਈਏ ਤੇ ਧੋ ਕੇ ਦਿਖਾਉਂਦੇ ਆ। ਹੁਣ ਆਪਾਂ ਇਹਨੂੰ ਸਾਫ਼ ਪਾਣੀ ਨਾਲ ਧੋ ਲਈਏ ਤੇ ਆਪਾਂ ਫਿਰ ਦਿਖਾਉਂਦੇ ਆਂਗੇ। ਲਓ ਜੀ, ਦੇਖੋ ਆਪਣੇ ਕੁੱਕਰ ਦਾ ਕਿੰਨਾ ਫਰਕ ਹੈ। ਪਹਿਲਾਂ ਦੇਖੋ, ਨਾਲੇ ਪਿੱਛੇ ਦੇਖਿਓ ਤੇ ਨਾਲੇ ਸਾਫ਼ ਕਰਿਆ ਹੋਇਆ ਦੇਖੋ ਜੀ, ਤੇ ਆਪਣਾ ਕੁੱਕਰ ਕਿੰਨਾ ਵਧੀਆ ਸਾਫ਼ ਹੋ ਗਿਆ ਦੇਖੋ। ਤੇ ਪਹਿਲਾਂ ਵੀ ਦੇਖਿਓ ਕਿੰਨਾ ਗੰਦਾ ਸੀ ਤੇ ਹੁਣ ਆਪਣਾ ਕਿੰਨਾ ਵਧੀਆ ਸਾਫ਼ ਹੋ ਗਿਆ। ਕੋਈ ਆਪਾਂ ਨੂੰ ਬਾਹਲਾ ਟਾਈਮ ਨਹੀਂ ਲੱਗਾ, ਮਿੰਟੋ ਮਿੰਟ ਆਪਣਾ ਕੁੱਕਰ ਜਿਹੜਾ ਸਾਫ਼ ਹੋ ਗਿਆ। ਕੋਈ ਆਪਾਂ ਨੂੰ ਬਾਹਲੀ ਮਿਹਨਤ ਨਹੀਂ ਕਰਨੀ ਪਈ। ਤੇ ਗੰਦੇ ਜਿਹੇ ਕੁੱਕਰ 'ਚ ਤਾਂ ਫਿਰ ਆਪਾਂ ਨੂੰ ਦਾਲ ਵੀ ਜਿਹੜਾ ਬਣਾਉਣ ਨੂੰ ਜੀ ਨਹੀਂ ਕਰਦਾ, ਦਾਲ ਬਣਾਈਏ ਆਪਾਂ ਜਾਂ ਚੌਲ ਬਣਾਈਏ। ਦੇਖੋ ਤੇ ਕਿੰਨਾ ਵਧੀਆ ਸਾਫ਼ ਹੋ ਗਿਆ ਤੇ ਸਾਰੀ ਗੰਦਗੀ ਜਿਹੜੀ ਇਹਦੀ ਲਹਿ ਚੁੱਕੀ ਹੈ ਤੇ ਆਪਣਾ ਬਹੁਤ ਵਧੀਆ ਕੁੱਕਰ ਜਿਹੜਾ ਸਾਫ਼ ਹੋਇਆ। ਤੇ ਤੁਸੀਂ ਇਸ ਤਰੀਕੇ ਨਾਲ ਆਪਣਾ ਗੰਦਾ ਕੁੱਕਰ ਜਿਹੜਾ ਸਾਫ਼ ਕਰਿਓ। ਰਸੋਈ ਦੇ ਵਿੱਚ ਹੀ ਆਪਣੀ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਨੂੰ ਮਿਲ ਜਾਂਦੀਆਂ ਨੇ ਤੇ ਬਿਨਾਂ ਮਿਹਨਤ ਕੀਤੇ ਆਪਣਾ ਕੁੱਕਰ ਜਿਹੜਾ ਸਾਫ਼ ਹੋ ਜਾਊਗਾ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਸਤਿ ਸ੍ਰੀ ਅਕਾਲ।